Goraya ਇਲਾਕੇ ਵਿੱਚ ਦਿਨ ਬ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਇਸੇ ਤਰ੍ਹਾਂ ਹੀ ਚੋਰਾਂ ਵੱਲੋਂ ਪਿੰਡ ਢੰਡਾ ਪਾਣੀ ਵਾਲੀ ਟੈਂਕੀ ਤੇ ਦਰਵਾਜ਼ੇ ਦਾ ਜਿੰਦਾ ਤੋੜ ਕੇ ਅੰਦਰੋਂ ਸਮਾਨ ਦੀ ਫਰੋਲਾ ਫਰਾਈ ਕੀਤੀ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਬੱਗਾ ਰਾਮ ਨੇ ਕਿਹਾ ਕਿ ਜਦੋਂ ਰੋਜ਼ਾਨਾ ਦੀ ਤਰ੍ਹਾਂ ਪਾਣੀ ਛੱਡਣ ਗਿਆ ਤਾਂ ਦੇਖਿਆ ਕਿ ਮੇਨ ਦਰਵਾਜ਼ੇ ਦਾ ਜਿੰਦਾ ਟੁੱਟਿਆ ਹੋਇਆ ਸੀ। ਇਸ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ।
ਮੈਂ ਬੱਗਾ ਰਾਮ, ਜੋ ਕਿ ਹੈ ਨਾ ਟੰਡਿਆਂ ਦੀ ਪਾਣੀ ਵਾਲੀ ਟੈਂਕੀ 'ਤੇ ਲੱਗਾ ਹਾਂ, ਉੱਥੇ ਆਪਰੇਟਰ ਵੀ ਹਾਂ। ਅੱਜ 7:30 ਵਜੇ ਜਾ ਕੇ ਮੈਂ ਉੱਥੇ ਟੈਂਕੀ 'ਤੇ ਦੇਖਿਆ ਅਤੇ ਉੱਥੇ ਟੈਂਕੀ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਕੋਈ ਨੁਕਸਾਨ ਤਾਂ ਨਹੀਂ ਅੰਦਰੋਂ ਕੀਤਾ ਗਿਆ। ਪ੍ਰਸ਼ਾਸਨ ਨੂੰ ਇਹੀ ਮੰਗ ਕੀਤੀ ਜਾਂਦੀ ਹੈ ਕਿ ਜਲਦੀ ਜਲਦ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ।